ਸਤਿ ਸ੍ਰੀ ਅਕਾਲ। Harjinder Walia YouTube channel ਤੇ ਤੁਹਾਡਾ ਸਵਾਗਤ। ਕੋਈ ਵੀ ਚੈਨਲ ਲਾਓ, ਨੈਸ਼ਨਲ ਚੈਨਲ ਕੋਈ ਵੀ, ਅੱਜ ਮੈਂ ਉਹ ਨਹੀਂ ਗੱਲ ਕਰਨੀ ਕਿ ਚੈਨਲ ਕਰਦੇ ਕੀ ਨੇ, ਕਿਉਂ ਜੁਰਮਾਨਾ ਲੱਗਿਆ, ਕੀ ਇਹ ਨਫ਼ਰਤ ਫੈਲਾ ਰਹੇ ਨੇ, ਕਿੰਨੀ ਫੇਕ ਨਿਊਜ਼, ਕਿੰਨਾ ਕੁਛ। ਪਰ ਇੱਕ ਗੱਲ ਤਾਂ ਹੈ ਕਿ ਕੋਈ ਵੀ ਚੈਨਲ ਜਦੋਂ ਤੁਸੀਂ ਲਾਉਣੇ ਹੋ ਪ੍ਰਾਈਮ ਟਾਈਮ ਤੇ, ਤਾਂ ਤੁਹਾਡੇ ਸਾਹਮਣੇ ਨਜ਼ਰ ਕੌਣ ਆਉਂਦਾ ਹੈ? ਇੱਕੋ ਚਿਹਰਾ ਜਾਂ ਵੱਧ ਤੋਂ ਵੱਧ ਦੋ ਚਿਹਰੇ ਹੋ ਜਾਣਗੇ, ਤੇ ਨਹੀਂ ਤਾਂ ਫਿਰ ਇੱਕੋ ਹੀ ਚਿਹਰਾ, ਚਾਹੇ ਉਹ ਮੰਦਿਰ ਦਾ ਉਦਘਾਟਨ ਹੈ, ਚਾਹੇ ਕੋਈ ਪੂਜਾ ਕਰਨੀ ਹੈ, ਚਾਹੇ ਉਦਘਾਟਨ ਕਰਨਾ ਰੇਲ ਦਾ, ਕੋਈ ਵੀ ਉਦਘਾਟਨ ਕਰਨਾ ਹੈ, ਕੋਈ ਵੀ ਕੰਮ ਕਰਨਾ ਹੈ, ਕੋਈ ਵੀ ਸਟੇਟ, ਇਹੀ ਚੱਲ ਰਿਹਾ ਨਾ। ਤੇ ਹੁਣ ਅੱਜ ਕੱਲ੍ਹ ਨਾਅਰਾ ਚੱਲ ਰਿਹਾ ਹੈ, ਅਬ ਕੀ ਬਾਰ 400 ਕੇ ਪਾਰ। ਪਰ ਮੈਂ ਇਹ ਦੇਖ ਰਿਹਾ ਕਿ ਦੂਜਾ ਐਂਗਲ ਵੀ ਹੈ, ਤਸਵੀਰ ਦਾ ਦੂਜਾ ਪਾਸਾ ਵੀ ਹੁੰਦਾ ਹੈ। ਵੈਸੇ ਜਦੋਂ ਮੈਂ ਦੂਜੇ ਪਾਸੇ ਦੀ ਗੱਲ ਸੋਚ ਰਿਹਾ ਸੀ ਤੇ ਮੈਨੂੰ ਜਿੰਨਾ ਇਕੱਠ ਕੱਲ੍ਹ ਬਿਹਾਰ ਦੇ ਵਿੱਚ ਦੇਖਿਆ, ਗਾਂਧੀ ਮੈਦਾਨ ਦੇ ਵਿੱਚ ਜਦੋਂ ਜਨ ਵਿਸ਼ਵਾਸ ਰੈਲੀ ਕੀਤੀ, ਇੰਡੀਆ ਗੱਠਜੋੜ ਦੇ ਸਾਰੇ ਵੱਡੇ ਲੀਡਰ ਉੱਥੇ ਪਹੁੰਚੇ ਹੋਏ ਸੀ ਤੇ ਤੇਜਸਵੀ ਯਾਦਵ ਕਹਿੰਦਾ ਸੀ 10 ਲੱਖ ਲੋਕ, ਮੰਨ ਲਓ 10 ਲੱਖ ਨਹੀਂ, 5 ਹੀ ਮੰਨ ਲਓ, ਅੱਧੇ ਹੀ ਮੰਨ ਲਓ, ਇਹ ਕਿਤੇ ਘੱਟ ਨੇ? ਤੇ ਜਿਸ ਤਰ੍ਹਾਂ ਬੋਲ ਰਹੇ ਸੀ ਤੇ ਮੈਨੂੰ ਲੱਗ ਰਿਹਾ ਸੀ ਕਿ ਸੱਚਮੁੱਚ ਹੀ ਉਹ ਸ਼ਖਸ ਜਿਸ ਨੂੰ ਇਹ ਲੱਗਦਾ ਕਿ ਮੈਨੂੰ ਹਰਾਉਣਾ ਔਖਾ ਹੈ, ਉਹਦੀ ਚਿੰਤਾ 'ਚ ਵਾਧਾ ਤਾਂ ਜ਼ਰੂਰ ਕੱਲ੍ਹ ਹੋਇਆ ਹੋਵੇਗਾ। ਵੈਸੇ ਮੈਂ ਅਕਸਰ ਹਬੀਬ ਜਾਲਿਬ ਦਾ ਇਹ ਸ਼ੇਰ ਯਾਦ ਕਰ ਲੈਂਦਾ ਕਿ तुमसे पहले जो एक शख्स यहाँ तख्त नशीं था, उसको भी अपने खुदा होने पर इतना ही यकीन था। ਤੁਸੀਂ ਕਦੇ ਦੇਖਿਆ ਹੈ, ਮੋਦੀ ਕੀ ਗਾਰੰਟੀ? ਉਹ ਮੈਨੂੰ ਕੱਲ੍ਹ ਇੱਕ ਬੰਦਾ ਕਹਿੰਦਾ, ਤੁਸੀਂ ਮੀਡੀਆ ਦੇ ਬੰਦੇ ਹੋ, ਕਦੇ ਸਵਾਲ ਕੀਤਾ ਵੀ ਕਿਹਦੇ ਲਈ ਗਾਰੰਟੀ? MSP ਦੀ ਗਾਰੰਟੀ, ਨੌਜਵਾਨਾਂ ਦੀ ਨੌਕਰੀ ਦੀ ਗਾਰੰਟੀ, ਗਾਰੰਟੀ ਦੱਸੋ। ਚੀਨ ਤੋਂ ਭਾਰਤ ਨੂੰ ਬਚਾਉਣ ਦੀ ਜਿਹੜੀ ਜ਼ਮੀਨ ਤੇ ਕਬਜ਼ਾ ਕੀਤਾ ਉਹਦੀ ਗਾਰੰਟੀ। ਗਾਰੰਟੀ ਕਾਹਦੀ ਮੋਦੀ ਕੀ, ਇਹ ਤਾਂ ਦੱਸੋ ਨਾ। ਕਹਿੰਦਾ ਸਵਾਲ ਕਰੋ ਤੁਸੀਂ ਕਿ ਕੋਈ ਚਾਰ ਉਪਲਬਧੀਆਂ ਗਿਣਾਓ ਜਿਹਦੇ ਕਰਕੇ ਅਸੀਂ ਮੰਨੀਏ ਕਿ ਤੁਸੀਂ ਜਿੱਤੋ ਜਾਂ ਤੁਹਾਡੀ ਗਾਰੰਟੀ ਨੂੰ ਅਸੀਂ ਮੰਨੀਏ। ਤੇ ਉਹ ਬੰਦੇ ਦਾ ਐਨਾਲਿਸਿਸ, ਆਮ ਬੰਦੇ ਦਾ, ਮੈਂ ਹੈਰਾਨ ਹੋ ਗਿਆ। ਕਹਿੰਦਾ ਜੀ ਕਦੇ ਸੁਣਿਆ ਕਿ ਜਿੱਥੇ ਵੀ ਜਾਂਦੇ ਨੇ ਇਹ ਉਹੀ ਪੁਰਾਣਾ ਰਾਗ, ਵਿਰੋਧੀਆਂ ਤੇ ਤਵਾ, ਕਾਂਗਰਸ ਨੇ ਕੁਛ ਨਹੀਂ ਕੀਆ, ਫਲਾਣੇ, ਤੁਸੀਂ ਕੀ ਕੀਤਾ ਉਹਦੇ ਤੇ ਕਿਉਂ ਨਹੀਂ ਗੱਲ ਕਰਦੇ? ਦੇਖੋ, ਗੱਲ ਤਾਂ ਉਹਦੀ ਕਿਸੇ ਹੱਦ ਤੱਕ ਮੇਰੇ ਮਨ ਨੂੰ ਲੱਗੀ, ਪਰ ਮੈਂ ਅੱਜ ਗੱਲ ਉਹ ਨਹੀਂ ਕਰਨੀ। ਮੈਂ ਤਾਂ ਉਹ ਗੱਲ ਕਰਨੀ ਹੈ ਜਿਹੜੀ ਕੱਲ੍ਹ ਹੋਈ ਜਿਹੜੀ ਗਾਂਧੀ ਮੈਦਾਨ ਬਿਹਾਰ ਦੇ ਵਿੱਚ, ਪਟਨੇ ਦੇ ਵਿੱਚ। ਇਹ ਮੈਦਾਨ ਵੈਸੇ ਆਪਣੇ ਆਪ 'ਚ ਬਹੁਤ ਕਮਾਲ ਹੈ। ਇੱਕ ਜਦੋਂ ਅਸੀਂ ਕਾਲਜ 'ਚ ਪੜ੍ਹਦੇ ਸੀ, ਮੈਂ ਵੀ ਗਿਆ ਸੀ ਜਦੋਂ ਜੈ ਪ੍ਰਕਾਸ਼ ਨਾਰਾਇਣ ਲੁਧਿਆਣੇ ਆਏ ਸੀ, ਲੇਕਿਨ ਉਹ ਜਿਹੜੀ ਸੰਪੂਰਨ ਕ੍ਰਾਂਤੀ ਦਾ ਨਾਅਰਾ ਸ਼ੁਰੂ ਹੋਇਆ ਸੀ, ਉਹ 1974 ਦੇ ਵਿੱਚ ਗਾਂਧੀ ਮੈਦਾਨ ਤੋਂ ਹੀ ਸ਼ੁਰੂ ਹੋਇਆ ਸੀ, ਜਿੱਥੇ ਕੱਲ੍ਹ ਆਰਜੇਡੀ ਨੇ, ਰਾਸ਼ਟਰੀ ਜਨਤਾ ਦਲ ਨੇ ਜਨ ਵਿਸ਼ਵਾਸ ਮਹਾਰੈਲੀ ਕੀਤੀ। ਇਹ ਰੈਲੀ ਭਾਵੇਂ ਆਰਜੇਡੀ ਨੇ ਕੀਤੀ, ਪਰ ਇਹ ਤਾਂ ਇੰਡੀਆ ਗੱਠਜੋੜ ਦੀ ਸਭ ਤੋਂ ਵੱਡੀ ਸੱਚਮੁੱਚ ਹੀ ਮਹਾਰੈਲੀ ਸੀ। ਔਰ ਇਹਦੇ ਵਿੱਚ ਸਾਰੇ ਆਲਮੋਸਟ ਕੋਈ ਛੱਡ, ਮੱਲਿਕਾਰਜੁਨ ਖੜਗੇ, ਲਾਲੂ ਪ੍ਰਸਾਦ ਯਾਦਵ ਨੇ ਤਾਂ ਆਉਣਾ ਹੀ ਸੀ, ਰਾਹੁਲ ਗਾਂਧੀ, ਤੇਜਸਵੀ ਯਾਦਵ ਨੇ ਤਾਂ ਤਿਆਰੀ ਕੀਤੀ ਸੀ, ਅਖਿਲੇਸ਼ ਯਾਦਵ, ਸੀਤਾਰਾਮ ਯੇਚੁਰੀ, ਡੀ ਰਾਜਾ, ਮਤਲਬ ਸਾਰੇ ਇੰਡੀਆ ਗੱਠਜੋੜ ਦੇ ਜਿਹੜੇ ਧੁਰੰਧਰ ਉੱਥੇ ਹਾਜ਼ਰ ਸੀ। ਤੇ ਫਿਰ ਉੱਥੇ ਜਿਸ ਤਰੀਕੇ ਨਾਲ ਨਿਸ਼ਾਨੇ ਲਾਏ ਗਏ ਮੋਦੀ ਤੇ, ਨਿਤੀਸ਼ ਕੁਮਾਰ ਤੇ ਖਾਸ ਤੌਰ ਤੇ, ਉਹ ਵੀ ਦੇਖਣ ਵਾਲੇ ਸੀ। ਤੇ ਖੈਰ ਦੇਖੋ, ਹੁਣ ਪਹਿਲਾਂ ਕੱਲਾ ਬੋਲਦਾ ਸੀ ਰਾਹੁਲ ਗਾਂਧੀ। ਰਾਹੁਲ ਗਾਂਧੀ ਜੀ ਤੇ ਇਹਨਾਂ ਨੇ ਹਜ਼ਾਰਾਂ ਕਰੋੜ ਖਰਚਤਾ ਉਹਨੂੰ ਰਾਹੁਲ ਗਾਂਧੀ ਤੋਂ ਪੱਪੂ ਬਣਾਉਣ ਲਈ, ਪਰ ਉਹ ਡਟਿਆ ਰਿਹਾ ਵੀ ਇਹ ਤਾਂ ਉਹਦੇ ਚ ਸਿਫਤ ਹੈ, ਭਾਵੇਂ ਓਡਾ ਵਧੀਆ ਬੁਲਾਰਾ ਨਹੀਂ ਜਿੰਨਾ ਮੋਦੀ ਸਾਹਿਬ ਨੇ, ਲੇਕਿਨ ਰਾਹੁਲ ਗਾਂਧੀ ਜਿਸ ਤਰੀਕੇ ਨਾਲ ਸੱਚ ਬੋਲ ਰਿਹਾ ਹੈ, ਨੀਂਦ ਹਰਾਮ ਤੱਕ ਕਰ ਰਿਹਾ ਹੈ, ਸਵਾਲ ਖੜ੍ਹੇ ਕਰ ਰਿਹਾ ਹੈ, ਜਵਾਬ ਨਹੀਂ ਹੈ। ਕੱਲ੍ਹ ਵੀ ਉਹਨਾਂ ਨੇ ਜਿਹੜੇ 73% ਨੂੰ ਜਿਸ ਤਰੀਕੇ ਨਾਲ ਦੇਸ਼ ਦੀ ਆਬਾਦੀ ਦੇ 73% ਨੂੰ ਐਡਰੈਸ ਕੀਤਾ ਅੰਕੜਿਆਂ ਦੇ ਨਾਲ, ਮਤਲਬ ਸਵਾਲ ਪੁੱਛ ਕੇ, ਫੋਰ ਐਗਜ਼ਾਮਪਲ ਕਿ ਤੁਸੀਂ ਐਸਸੀ, ਐਸਟੀ, ਓਬੀਸੀ ਸਾਰੇ ਮਿਲਾ ਕੇ 73 ਹੋ ਗਏ, ਤੁਹਾਡਾ ਸ਼ੇਅਰ ਕਿੰਨਾ ਹੈ, ਤੁਹਾਨੂੰ ਪੁੱਛਦਾ ਕੌਣ ਹੈ ਇੱਥੇ, ਤੁਹਾਨੂੰ ਨੌਕਰੀਆਂ 'ਚ ਕਿੰਨਾ ਹੈ, ਬਿਊਰੋਕਰੈਟਸ ਤੁਸੀਂ ਕਿੰਨੇ ਹੋ, ਤੁਸੀਂ ਦੱਸੋ ਤਾਂ ਸਹੀ, ਮੀਡੀਆ 'ਚ ਤੁਹਾਡਾ ਨਾਂ ਲਓ ਕੋਈ ਬੰਦਾ ਹੈ। ਵੈਸੇ ਗੱਲ ਤਾਂ ਠੀਕ ਹੈ, ਉਹ ਤਾਂ ਕਹਿੰਦਾ ਮੇਨ ਐਂਕਰ ਵੀ ਦੱਸ ਦਿਓ ਤੁਹਾਡਾ ਕਿਹੜਾ ਹੈ। ਇਸ ਕਿਸਮ ਦੀ ਗੱਲ ਵੀ ਜਿਹੜੀ ਕੱਲੇ ਕੱਲੇ ਗੱਲ, ਕੱਲਾ ਹੀ ਨਹੀਂ, ਮੱਲਿਕਾਰਜੁਨ ਖੜਗੇ ਵੀ ਤਾਂ ਕੱਲ੍ਹ, ਹਾਲਾਂਕਿ ਹਿੰਦੀ ਇਹੋ ਜਿਹੀ ਹੈ, ਲੇਕਿਨ ਕੱਲ੍ਹ ਤਾਂ ਸ਼ੇਰ ਵੀ ਸੁਣਾਇਆ। ਔਰ ਮੱਲਿਕਾਰਜੁਨ ਖੜਗੇ ਨੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਸਵਾਲ ਕਰਕੇ ਝੂਠ ਨੰਗਾ ਕੀਤਾ। ਕਹਿੰਦੇ, "बताइए, आपको 15 करोड़ मिला?" "नहीं मिला।" ਫਿਰ ਕਹਿੰਦੇ, "ओके, आपको 2 करोड़ नौकरियां मिली?"
ਲੋਕ ਕਹਿੰਦੇ ਨਹੀਂ, ਨਹੀਂ ਮਿਲੀ। झूठ हुआ ना? दूसरा झूठ, तीसरा झूठ, आपको मकान छत सबको मिली? नहीं मिली। तीसरा झूठ, इसका मतलब मोदी झूठ बोलता है। ਯਾਨੀ ਇਸ ਤਰੀਕੇ ਨਾਲ ਫਿਰ ਸ਼ੇਰ ਵੀ ਸੁਣਾਏ। ਤੋ ਇਹ ਕੱਲ੍ਹ ਲਾਲੂ ਪ੍ਰਸਾਦ ਯਾਦਵ ਤਾਂ ਚਲੋ ਬਜ਼ੁਰਗ ਹੈ, ਬਿਮਾਰ ਹੈ, ਪਰ ਉਹਦੀ ਕਾਲ ਦੇਖੋ, ਜਿਹੜੀ ਮਾਨਸਿਕ ਤੌਰ ਤੇ ਲੋਕ ਕਿੰਨੇ ਉਹਦੇ ਨਾਲ ਜੁੜੇ ਨੇ, ਭਾਵੇਂ ਜੇਲ੍ਹ ਆਉਂਦਾ ਜਾਂਦਾ ਰਹਿੰਦਾ ਹੈ, ਲੇਕਿਨ ਤੇਜਸਵੀ ਬਹੁਤ ਤਿੱਖਾ ਨਿਕਲ ਰਿਹਾ। ਵੈਸੇ ਦੇਖਣ ਵਾਲੀ ਗੱਲ ਹੈ, ਤੇਜਸਵੀ ਨੇ ਜਿਵੇਂ ਉਹਦਾ ਚਾਚਾ ਘੇਰਿਆ ਨਿਤੀਸ਼ ਕੁਮਾਰ, ਜਿਸ ਤਰੀਕੇ ਮੈਨੂੰ ਇਹ ਲੱਗਦਾ ਕਿ ਤੇਜਸਵੀ ਲਾਲੂ ਵਾਂਗ ਵੱਡਾ ਲੀਡਰ ਬਣੂਗਾ ਜੇ ਉਹ ਕਰਪਸ਼ਨ ਵਾਲੇ ਕੰਮ ਤੋਂ ਬਚਿਆ ਬਚਿਆ ਰਹੇ। ਲੇਕਿਨ ਕੱਲ੍ਹ ਤਾਂ ਇਹ ਵੀ ਹੋਇਆ ਵੀ ਜਾਣ ਬੁੱਝ ਕੇ ਭੇਜ ਰਿਹਾ ਲਾਲੂ ਨੂੰ, ਇਹ ਵੀ ਕਈਆਂ ਨੇ ਗੱਲ ਉੱਥੇ ਕੀਤੀ। ਔਰ ਚਾਹੇ ਲਾਲੂ ਚ ਅਖਿਲੇਸ਼ ਵੀ ਬਹੁਤ ਤਿੱਖਾ ਹੋ ਗਿਆ, ਕਹਿੰਦਾ ਦੇਖੋ 80 ਹੈਗੇ ਨੇ ਯੂਪੀ ਦੀਆਂ, ਬਿਹਾਰ ਦੀਆਂ 40 ਨੇ, ਬਸ 120 ਤੇ ਗੇਮ ਖੇਡੀ ਜਾ ਸਕਦੀ ਹੈ, ਤੁਸੀਂ ਆ ਜਾਓ। ਯਾਨੀ ਹੁਣ ਇਹ ਜਿਹੜਾ ਕੁਝ ਕੱਲ੍ਹ ਉੱਥੇ ਹੋਇਆ, ਇਹਨੂੰ ਇਸ ਤਰੀਕੇ ਨਾਲ ਆਪਾਂ ਜਦੋਂ ਦੇਖਦੇ ਹਾਂ ਨਾ, ਤਾਂ ਲੱਗਦਾ ਹੈ ਕਿ ਬਹੁਤ ਔਖਾ ਹੋਇਆ ਪਿਆ ਇਹਨਾਂ ਨੂੰ। ਜੋ ਮਰਜ਼ੀ ਕਹੀ ਜਾਣ, ਅੰਦਰ ਵੀ ਬਗਾਵਤ, ਯਾਨੀ ਇੰਨਾ ਕਦੇ ਨਹੀਂ ਮੋਦੀ ਸਾਹਿਬ ਨੇ ਸੋਚਿਆ। ਉਹ ਸ਼ਖਸ ਜਿਹਦਾ ਮੈਂ ਸ਼ੇਰ ਸੁਣਾਇਆ ਨਾ, ਜਿਹੜਾ ਉਹਨੂੰ ਸੀ ਜਿਹੜਾ ਵੀ ਮੈਨੂੰ ਚੈਲੰਜ ਨਹੀਂ, ਚੈਲੰਜ ਤਾਂ ਸ਼ੁਰੂ ਹੋ ਗਿਆ। ਚੈਲੰਜ ਤਾਂ ਤੁਹਾਡਾ ਉਹਨੇ ਹੀ ਕਰਤਾ, ਜਿਹੜਾ ਭੋਜਪੁਰੀ ਕਲਾਕਾਰ ਹੈ ਪਵਨ ਸਿੰਘ, ਜਿਹਨੂੰ ਆਸਨਸੋਲ ਤੋਂ ਟਿਕਟ ਦਿੱਤੀ। ਕਈ ਤਾਂ ਟਿਕਟ ਦੇ ਕੇ ਲੈ ਕੇ ਜਵਾਬ ਦੇ ਰਹੇ ਨੇ, ਉਹਨੇ ਜਵਾਬ ਦਿੱਤਾ, ਕਹਿੰਦਾ ਮੈਂ ਨਹੀਂ ਲੜਦਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਟਿਕਟ ਦਿੱਤੀ, ਮੈਂ ਨਹੀਂ ਲੜਨਾ ਸ਼ਤਰੂਘਨ ਸਿਨਹਾ ਦੇ ਖਿਲਾਫ, ਜਿਹੜੀ ਦੋਨੇ ਬਿਹਾਰੀਆਂ ਨੂੰ ਪੜਾਉਣਾ ਚਾਹੁੰਦੇ ਸੀ ਇਹ। ਨਹੀਂ, ਹੁਣ ਤੁਸੀਂ ਦੇਖੋ, ਚਲੋ ਛੱਡੋ, ਹਰਸ਼ਵਰਧਨ ਜਿਹੜਾ ਕੋਵਿਡ ਦੇ ਟਾਈਮ ਹਰ ਰੋਜ਼ ਆਪਾਂ ਸਿਹਤ ਮੰਤਰੀ ਦੀ ਗੱਲ ਸੁਣਦੇ ਸੀ, ਉਹਦੀ ਟਿਕਟ ਕੱਟਤੀ, ਉਹਦੀ ਟਿਕਟ ਕੱਟੀ, ਉਹਦੀ ਥਾਂ ਤੇ ਦੇਤੀ ਪ੍ਰਵੀਨ ਖੰਡੇਵਾਲ ਨੂੰ, ਉਹਨੇ ਸੰਨਿਆਸ ਹੀ ਲੈ ਲਿਆ। ਕਹਿੰਦਾ ਬਹੁਤ ਹੋ ਗਈ, 30 ਸਾਲ ਸੇਵਾ ਕਰ ਲਈ ਇਹਨਾਂ ਦੀ, ਹੁਣ ਤਾਂ ਕਹਿੰਦਾ ਲੋਕਾਂ ਦੀ ਸੇਵਾ ਕਰਾਂਗੇ, ਆਪਦਾ ਹਸਪਤਾਲ ਚਲਾਵਾਂਗੇ। ਹੋਵੇ ਇਹ ਵੀ ਛੱਡੋ, ਨਿਤਿਨ ਪਟੇਲ ਤਾਂ ਗੁਜਰਾਤ ਚ ਹੈ, ਬੜਾ ਨੇੜੇ ਹੈ ਅਮਿਤ ਸ਼ਾਹ ਦੇ, ਉਹ ਵੀ। ਫਿਰ ਜੈਂਤ ਸ਼ਾਹ, ਜਸਵੰਤ ਸਿੰਘ, ਜੈਨਤ ਸਿਨਹਾ, ਜਸਵੰਤ ਸਿਨਹਾ ਦਾ ਮੁੰਡਾ, ਜਸਵੰਤ ਸਿਨਹਾ ਵੱਡਾ ਲੀਡਰ ਰਿਹਾ, ਵਿਦੇਸ਼ ਮੰਤਰੀ ਰਿਹਾ, ਜਿਹੜਾ ਹੈ ਉਹ ਵਿੱਤ ਮੰਤਰੀ ਵੀ ਰਿਹਾ, ਉਹਦਾ ਮੁੰਡਾ, ਠੀਕ। ਗੌਤਮ ਗੰਭੀਰ, ਹੁਣ ਤਾਂ ਚਿਰਾਗ ਪਾਸਵਾਨ ਵੀ ਨਾਰਾਜ਼ ਹੈ। ਜਾਣੀ ਅੰਦਰ ਵੀ ਲੜਾਈ, ਬਾਹਰੋਂ ਘੇਰਿਆ ਜਾ ਰਿਹਾ ਹੈ। ਕਦੇ ਆਸ ਨਹੀਂ ਸੀ ਇਹਨਾਂ ਨੂੰ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਊਗਾ। ਇਹ ਬਿਲਕੁਲ ਆਸ ਨਹੀਂ ਸੀ ਮੋਦੀ ਸਾਹਿਬ ਨੂੰ ਕਿ ਇੰਡੀਆ ਗੱਠਜੋੜ ਬਸ ਇੱਕੋ ਹੀ ਹੈ, ਜੇ ਮਮਤਾ ਆ ਜਾਂਦੀ ਹੈ, ਮਾਇਆਵਤੀ ਤਾਂ ਆਉਣਾ ਹੀ ਨਹੀਂ। ਜਿਸ ਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਿਹਾ ਸਾਰਾ ਕੁਝ, ਤਾਂ ਅਬ ਕੀ ਬਾਰ 400 ਕੇ ਪਾਰ ਥੋੜ੍ਹੀ ਜਿਹੀ ਗੜਬੜ ਲੱਗਦੀ ਹੈ, ਸੱਚੀ ਗੱਲ ਤਾਂ ਇਹ, ਕਿਉਂਕਿ ਤੁਸੀਂ ਦੇਖੋ ਪੰਜਾਬ 'ਚ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ ਕਿਸਾਨਾਂ ਨਾਲ ਜਿਸ ਤਰ੍ਹਾਂ ਦਾ, ਦੇਖੋ ਇਹ ਜੇ ਆਪਾਂ ਦੇਸ਼ ਦਾ ਕਰੀਏ, ਕਿਸਾਨ ਵਿਰੁੱਧ ਨੇ, ਕਿਉਂਕਿ 22 ਤੱਕ ਦੁੱਗਣੀ ਕਰਨੀ ਸੀ, ਮੂਵਮੈਂਟ ਵੀ ਚੱਲ ਰਹੀ ਹੈ, ਨਹੀਂ ਹੋਈ। ਫਿਰ ਨੌਜਵਾਨ ਨੌਕਰੀਆਂ ਬਹੁਤ ਕਿਹਾ ਸੀ, 2 ਕਰੋੜ ਕਿਹਾ ਸੀ, ਛੱਡੋ ਤੁਸੀਂ ਉਹ ਕੁਛ ਤਾਂ ਮਿਲਦਾ, ਨਹੀਂ ਮਿਲਿਆ। ਨੌਜਵਾਨ ਤਾਂ ਬਹੁਤ ਜ਼ਿਆਦਾ ਇਸ ਕਰਕੇ ਵੀ ਨਾਰਾਜ਼ ਨੇ ਕਿ ਜਿੱਥੇ ਨਿਕਲਦਾ ਉੱਥੇ ਵੀ ਹਾਲ ਬੁਰਾ। ਜਿਹੜੀ ਪੇਪਰ ਲੀਕ ਇੱਕ ਤਾਂ ਹੋਇਆ ਹੀ ਸੀ, ਜਿਸ 'ਚ 48 ਲੱਖ ਬੱਚੇ 48 ਲੱਖ ਗਏ, ਉਹਨਾਂ ਦੇ ਸਿੱਧੇ ਸੁਪਨੇ ਤਾਂ ਸੀ ਨਾ। ਤੇ ਇਸੇ ਤਰ੍ਹਾਂ ਇੱਕ ਪੇਪਰ ਲੀਕ ਹੋਰ ਹੋ ਗਿਆ, ਉਹ ਵੀ ਰੱਦ ਕੀਤਾ। ਜੀ ਯੂਪੀ ਦਾ ਹਾਲ ਤਾਂ ਇਹ ਹੋਇਆ ਪਿਆ। ਫਿਰ ਇਮਾਨਦਾਰੀ ਤਾਂ ਫਿਰ ਧੱਜੀਆਂ ਉਡਾਤੀਆਂ ਚੰਡੀਗੜ੍ਹ ਨਹੀਂ, ਜੋ ਚੰਡੀਗੜ੍ਹ 'ਚ ਹੋਇਆ ਉਹਦਾ ਜਵਾਬ ਤਾਂ ਕੋਈ ਨਹੀਂ ਨਾ ਇਹਨਾਂ ਕੋਲ। ਤੋ ਇਹ ਸਾਰੇ ਨੂੰ ਦੇਖ ਕੇ ਇਕੱਲਾ ਹੀ ਨਹੀਂ ਮਨੀਪੁਰ, ਮਤਲਬ ਜੇ ਤੁਸੀਂ ਸੰਦੇਸ਼ ਖਲੀ ਦੀ ਗੱਲ ਕਰਦੇ ਹੋ, ਮਨੀਪੁਰ ਤੁਸੀਂ ਹਾਲ ਤੱਕ ਨਹੀਂ ਗਏ, ਉੱਥੇ ਚੁੱਪ ਕਰ ਜਾਂਦੇ ਹੋ। ਤੋ ਲੋਕ ਹੁਣ ਬੋਲਣ ਲੱਗੇ ਨੇ। ਮੀਡੀਆ 'ਚ ਜਦੋਂ ਤੁਸੀਂ ਨਾ ਲਗਾਤਾਰ ਇੱਕੋ ਬੰਦੇ ਨੂੰ ਕਰਦੇ ਹੋ, ਉਹਦਾ ਉਲਟਾ ਅਸਰ ਵੀ ਹੁੰਦਾ ਹੈ ਕਿ ਦੇਸ਼ 'ਚ ਕੁਝ ਹੋਰ ਵੀ ਹੋ ਰਿਹਾ। ਸੋ ਮੈਂ ਇਹ ਸਮਝਦਾ ਕਿ ਬਿਹਾਰ ਦੇ ਵਿੱਚ ਜਿਹੜੀ ਕੱਲ੍ਹ ਰੈਲੀ ਹੋਈ ਹੈ, ਇਹ ਜਿੱਥੇ ਮੋਦੀ ਸ਼ਾਹ ਲਈ ਚਿੰਤਾ ਦਾ ਵਿਸ਼ਾ ਹੈ, ਉੱਥੇ ਇਉਂ ਵੀ ਲੱਗਦਾ ਹੈ ਕਿ ਇਹ ਇੱਕ ਤਬਦੀਲੀ ਦਾ ਸੰਕੇਤ ਵੀ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।